ਵਿਧਾਇਕ ਬੁੱਧਰਾਮ ਨੇ ਬੁੱਢਲਾਡਾ ਦੇ ਸਰਕਾਰੀ ਸਕੂਲਾਂ 'ਚ ਪੌਣੇ 2 ਕਰੋੜ ਰੁਪਏ ਨਾਲ ਮੁਕੰਮਲ ਹੋਏ ਵਿਕਾਸ ਕਾਰਜਾਂ ਦਾ ਉਦਘਾਟਨ ਕੀਤਾ। ਵਿਧਾਨ ਸਭਾ ਹਲਕਾ ਬੁੱਢਲਾਡਾ ਦੇ ਵਿਧਾਇਕ ਪ੍ਰਿੰਸੀਪਲ ਬੁੱਧਰਾਮ ਵੱਲੋਂ ਅੱਜ ਪੀਐਮ ਸ਼੍ਰੀ ਸਰਕਾਰੀ ਸੀਨੀਅਰ ਸੈਕੰਡਰੀ ਗਰਲਜ਼ ਸਕੂਲ ਬੁੱਢਲਾਡਾ ਸਮੇਤ ਸ਼ਹਿਰ ਦੇ ਸਰਕਾਰੀ ਸਕੂਲਾਂ 'ਚ ਪੌਣੇ 2 ਕਰੋੜ ਰੁਪਏ ਨਾਲ ਮੁਕੰਮਲ ਹੋਏ ਵਿਕਾਸ ਕਾਰਜਾਂ ਦੇ ਉਦਘਾਟਨ ਕੀਤੇ ਗਏ। ਇਸ ਮੌਕੇ ਸੰਬੋਧਨ ਕਰਦਿਆਂ ਉਹਨਾਂ ਕਿਹਾ ਕਿ ਜੀਵਨ ਪੱਧਰ ਵਿੱਚ ਬਦਲਾਅ ਲੈ ਕੇ ਆਉਣਾ ਸਿੱਖਿਆ ਕ੍ਰਾਂਤੀ ਦਾ ਟੀਚਾ ਹੈ ਪੜ੍ਹ ਲਿਖ ਕੇ ਹੀ ਮਨੁੱਖ ਆਪਣਾ ਜੀਵਨ ਪੱਧਰ ਉੱਚਾ ਚੁੱਕ ਸਕਦਾ ਹੈ ਇਸੇ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਸਿੱਖਿਆ ਕ੍ਰਾਂਤੀ ਮੋਹਮ ਪੰਜਾਬ ਦੇ ਸਰਕਾਰੀ ਸਕੂਲਾਂ ਨੂੰ ਸਮੇਂ ਦਾ ਹਾਣੀ ਬਣਾਉਣ ਦਾ ਵਿਸ਼ੇਸ਼ ਉਪਰਾਲਾ ਹੈ ਦੇਖੋ ਭਲੇ ਹੈ ਜੀ ਪੰਜਾਬ ਸਰਕਾਰ ਵੱਲੋਂ ਪੂਰੇ 3 ਸਾਲ ਬਾਅਦ 3 ਸਾਲ ਹੋ ਗਏ ਅਸੀਂ ਮੁੱਖ ਮੁੱਦੇ ਸਿਹਤ ਤੇ ਸਿੱਖਿਆ ਉਨੇ ਸੀਗੇ ਬਾਕੀ ਮੁੱਦੇ ਵੀ ਅਸੀਂ ਦਿੱਤਾ ਸੀ ਨਹਿਰੀ ਜਿਵੇਂ ਨਹਿਰੀ ਪਾਣੀ ਦੇਣਾ ਹੈ ਬਿਲੀ ਫਰੀ ਦੇਣੀ ਹੈ ਨੌਕਰੀਆਂ ਦੇਣੀਆਂ ਨੇ ਬਾਕੀ ਵੀ ਬਹੁਤ ਮੁੱਦੇ ਸੀਗੇ ਪਰੰਤੂ ਮੁੱਖ ਮੁੱਦਾ ਸਾਡਾ ਸਿੱਖਿਆ ਤੇ ਸਿਹਤ ਸੀ ਉਹ ਸੰਬੰਧ ਵਿੱਚ ਜੋ ਅਸੀਂ ਕੰਮ ਕੀਤਾ ਹੁਣ ਸਾਡਾ ਇਹ ਸਿੱਖਿਆ ਕ੍ਰਾਂਤੀ ਪ੍ਰੋਗਰਾਮ ਤਹਿਤ ਦੱਸਣਾ ਹੈ ਮਾਪਿਆਂ ਨੂੰ ਕਿ ਭਾਈ ਤੁਹਾਡੇ ਬੱਚਿਆਂ ਵਾਸਤੇ ਤੁਹਾਡੇ ਨੰਨੇ-ਮੁੰਨੇ ਬੱਚਿਆਂ ਵਾਸਤੇ ਅਸੀਂ ਆਹ ਕੰਮ ਕੀਤਾ ਜਿਵੇਂ ਦੇਖੋ ਮੈਂ ਪਹਿਲਾਂ ਦੁਬਈ ਪਹਿਲਾਂ ਇੱਕ ਪ੍ਰਾਈਮ ਸਕੂਲ ਚ ਗਿਆ ਉਸ ਤੇ 19,65,000 ਰੁਪਏ ਦੇ ਕਮਰੇ ਬਣਾਏ ਚਾਰ ਦਵਾਰੀ ਬਣਾਈ ਲੱਗਦਾ ਹੈ ਸਕੂਲ ਦੇ ਵਿੱਚ ਕੋਈ ਸੁਖ ਹੋਇਆ ਇਸ ਸਕੂਲ ਦੇ ਵਿੱਚ ਮੈਂ ਪੜਦਾ ਰਿਹਾ ਪੰਜ ਸਾਲ ਮੈਂ ਸਟੱਡੀ ਕੀਤੀ ਹੈ 6ਵੀਂ ਤੋਂ ਲੈ ਕੇ 10ਵੀਂ ਤੱਕ ਉਦੋਂ ਇਹ ਬॉय ਬੁਆਏ ਸਕੂਲ ਸੀਗਾ 74 ਦੇ ਵਿੱਚ ਇਹ ਸਕੂਲ ਕੁੜੀਆਂ ਵਾਲਾ ਬਣ ਗਿਆ ਸੀ ਇਹ ਸਕੂਲ ਦੇ ਵਿੱਚ 85 ਲੱਖ ਦੀ ਗ੍ਰਾਂਟ ਆਈ ਹੈ ਜੀ ਪੂਰਾ ਵੀ ਸੋ ਇਸ ਕਰਕੇ ਜਦੋਂ ਇੰਦੀਆਂ ਦੇ ਗ੍ਰਾਂਟਾਂ ਆਉਂਦੀਆਂ ਨੇ ਤਾਂ ਮਾਪਿਆਂ ਨੂੰ ਜਿਹੜੇ ਪੜਦੇ ਹੈ ਇੱਕ ਤਾਂ ਉਹਨਾਂ ਦਾ ਇੰਟਰਸਟ ਹੋ ਜਾਂਦਾ ਹੈ ਜਿੱਦਾਂ ਪੜਾਏ ਇਹ ਬੱਚਿਆਂ ਨੂੰ ਉਤਸ਼ਾਹ ਪੈਦਾ ਹੁੰਦਾ ਹੈ ਤੇ ਟੀਚਰਾਂ ਨੂੰ ਵੀ ਉਤਸ਼ਾਹ ਪੈਦਾ ਹੁੰਦਾ ਹੈ ਇਹ ਸਾਰੇ ਗੱਲਾਂ ਨੂੰ ਲੈ ਕੇ ਅਸੀਂ ਹਰੇਕ ਸਕੂਲ ਦੇ ਵਿੱਚ ਸਿੱਖਿਆ ਕ੍ਰਾਂਤੀ ਪ੍ਰੋਗਰਾਮ ਦੀ ਇਹ ਦੱਸਾਂ ਬਸ ਜਾਣਦੇ ਆ ਕਿ ਪੰਜਾਬ ਸਰਕਾਰ ਸਿੱਖਿਆ ਵਾਸਤੇ ਬਹੁਤ ਮਤਲਬ ਇੱਕ ਤਰ੍ਹਾਂ ਜਿੰਮੇ ਦਾ ਕੰਮ ਕਰ ਰਹੀ ਹੈ ਤੇ ਤੁਸੀਂ ਆਪਣੇ ਮਾਪੇ ਟੀਚਰ ਤੇ ਸਾਰੇ ਮਿਲ ਕੇ ਆਪਾਂ ਬੱਚਿਆਂ ਦੀ ਸਿੱਖਿਆ ਨੂੰ ਹੋਰ ਉੱਚਾ ਲੈ ਜਾਣਾ ਹੈ ਇਸ ਤਰ੍ਹਾਂ ਸਿਹਤ ਸਿੱਖਿਆ ਵਾਸਤੇ ਅਸੀਂ ਜਿੱਥੇ ਕੰਮ ਕਰ ਰਹੇ ਹਾਂ ਸਿਹਤ ਵਾਸਤੇ ਅਸੀਂ ਬੀਲੀਆਂ ਸਾਰੀਆਂ ਮਤਲਬ ਦਵਾਈਆਂ ਨੇ ਉਹ ਫਰੀ ਕੀਤੀਆਂ ਨੇ ਸਾਰੇ ਟੈਸਟ ਫਰੀ ਕੀਤੇ ਨੇ ਆਮ ਆਦਮੀ ਕਲੀਨਿਕ ਖੁੱਲੇ ਨੇ ਜਿਹਦਾ ਨਾਮ ਹੈ ਰੋਗਿਆ ਕੇਂਦਰ ਰੱਖਿਆ ਹੋਇਆ ਇਹਨਾਂ ਨੇ ਸੋ ਇਹ ਸਾਰਾ ਕੰਮ ਕਰਨ ਵਾਸਤੇ ਪੰਜਾਬ ਦੇ ਲੋਕਾਂ ਨੂੰ ਜਿਹੜਾ ਸਿਹਤ ਤੇ ਸਿੱਖਿਆ ਵਧੀਆ ਹੋਊਗੀ ਤਾਂ ਉਹ ਲੋਕ ਅੱਗੇ ਵਧਣ ਵਾਸਤੇ ਕੰਮ ਕਰਨਗੇ। ਕਬੱਡੀ ਦਾ ਤੁਸੀਂ ਅੱਜ ਇੱਥੇ ਮੈਟ ਵਾਲਾ ਜੋ ਉਦਘਾਟਨ ਕੀਤਾ ਹੁੰਦਾ। ਹਾਂ ਉਹਦੇ ਵਿੱਚ 5 ਲੱਖ ਰੁਪਏ ਅਸੀਂ ਦਬਾਇਆ ਸੀ ਪਹਿਲਾ ਸਕੂਲ ਹੈ ਜੀ ਇੱਥੇ ਜਿੱਥੇ ਮੈਂ ਉਹਨਾਂ ਨੂੰ ਮੈਟ ਦੇਊਗਾ। ਮੈਂ ਇੱਥੇ ਵੀਰੂ ਕਲਾ ਵਿੱਚ ਮੈਟ ਦਿੱਤਾ ਮੈਂ। ਇਸ ਤੋਂ ਪਹਿਲਾਂ ਗੁਰਨੇ ਕਲਾ ਮੈਟ ਦਿੱਤਾ। ਭਲਾਡੇ ਚ ਕੁੜੀਆਂ ਜਿਹੜੀਆਂ ਸੀ ਕਹਿੰਦੇ ਮੈਟ ਤੇ ਖੇਡਣਗੀਆਂ। ਇਸ ਤੋਂ ਉੱਤੇ ਛੇ ਬਣਿਆ ਉਹਦੇ 5 ਲੱਖ ਰੁਪਏ ਦਿੱਤਾ ਸੀ ਤੇ ਵਿੱਚ ਹੀ ਸੀ ਜਿਹੜੀ ਗ੍ਰਾਂਟ 85 ਲੱਖ ਸੀ। ਕੁਝ ਮੈਟ ਦੀ ਗ੍ਰਾਂਟ ਵੀ ਸੀ। ਕਲਾਸਰੂਮ ਦੀ ਸੀਟ 955000 ਚਾਰ ਦਵਾਦੀ ਵਾਸਤੇ ਸੀਗਾ ਕੈਮਿਸਟਰੀ ਲੈਬ ਆਈ ਇੱਕ 13 ਲੱਖ ਦੀ ਗਰਜ ਟਾਇਲਟ ਬਣੀਆਂ ਨੇ 158000 ਟੂਰ ਪ੍ਰੋਗਰਾਮ ਸੀ 6 ਲੱਖ ਉਹਨੂੰ ਦਿੱਤਾ ਹੈ 7 ਲੱਖ ਦੀਆਂ ਵਰਦੀਆਂ ਤੇ ਹੋਰ ਗ੍ਰਾਂਟ ਆਈ ਹੈ ਫਿਰ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਜਿਹੜੀ ਪੰਜਾਬ ਸਰਕਾਰ ਹੈ ਉਹ ਸਿੱਖਿਆ ਵੱਲ ਵਿਸ਼ੇਸ਼ ਧਿਆਨ ਦੇ ਰਹੀ ਹੈ ਤੇ ਸਕੂਲਾਂ ਨੂੰ ਬਹੁਤ ਜ਼ਿਆਦਾ ਗ੍ਰਾਂਟਾਂ ਦੇ ਰਹੀ ਹੈ ਮੇਰੇ ਆਪਣੇ ਸਕੂਲ ਨੂੰ ਇਸ ਸਾਲ 85 ਲੱਖ ਦੇ ਲਗਭਗ ਗ੍ਰਾਂਟ ਮਿਲ ਚੁੱਕੀ ਹੈ ਤੇ ਅੱਜ ਮੇਰੇ ਸਕੂਲ ਦੇ ਵਿੱਚ ਮਾਨਯੋਗ ਐਮ ਐਲ ਏ ਪ੍ਰਿੰਸੀਪਲ ਉਧਰਾਮ ਜੀ ਵੱਲੋਂ ਸਕੂਲ ਦੇ ਐਡੀਸ਼ਨਲ ਕਲਾਸਰੂਮ ਮੈਟ ਵਾਲੇ ਕਬੱਡੀ ਦੇ ਗਰਾਊਂਡ ਅਤੇ ਚਾਰ ਦੀਵਾਰੀ ਦਾ ਉਦਘਾਟਨ ਕੀਤਾ ਗਿਆ ਉਸ ਤੋਂ ਬਿਨਾਂ ਹੋਰ ਵੀ ਬਹੁਤ ਸਾਰੇ ਵਿਕਾਸ ਕਾਰਜ ਜਿਵੇਂ ਕਿਮਿਸਟਰੀ ਲੈਬ ਦੀ ਉਸਾਰੀ ਗਰਲਸ ਟਾਇਲਟ ਦੀ ਉਸਾਰੀ ਚੱਲ ਰਹੀ ਹੈ ਸਕੂਲ ਨੇ ਸਾਰੇ ਬੱਚਿਆਂ ਲਈ ਟੂਰ ਗ੍ਰਾਂਟਾਈ ਸੀ ਇਕੱਲੇ-ਇਕੱਲੇ ਬੱਚੇ ਦਾ ਵਿਦਿਅਕ ਟੂਰ ਲਵਾਇਆ ਗਿਆ ਜਿਸ ਦੇ ਵਿੱਚ ਚਮਕੌਰ ਸਾਹਿਬ ਚੱਪੜਚੜੀ ਅਤੇ ਹਸੈਨੀਵਾਲਾ ਬਾਰਡਰ ਬੱਚਿਆਂ ਨੂੰ ਦਿਖਾਇਆ ਗਿਆ ਹੈ ਇਸ ਦੇ ਨਾਲ ਨਾਲ ਬੱਚਿਆਂ ਦੀ ਲਰਨਿੰਗ ਨੂੰ ਇਨਹਾਂਸ ਕਰਨ ਦੇ ਲਈ ਐਲਪੀ ਗਰਾਡ ਦਿੱਤੀ ਜਾ ਰਹੀ ਹੈ ਤੇ ਬੱਚਿਆਂ ਨੂੰ ਹਰ ਪ੍ਰਕਾਰ ਦੀ ਸੁੱਖ ਸਹੂਲਤ ਦਿੱਤੀ ਜਾ ਰਹੀ ਹੈ ਸਾਡੇ ਸਾਰੇ ਕਲਾਸਰੂਮਾਂ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਗਰਾਡ ਦੇ ਕੇ ਪ੍ਰੋਜੈਕਟਰ ਲਗਾਏ ਗਏ ਨੇ ਤਾਂ ਜੋ ਬੱਚੇ ਆਧੁਨਿਕ ਸਿੱਖਿਆ ਡਿਓ ਹਾਸਲ ਕਰ ਸਕਣ ਹੁਣ ਸਰਕਾਰੀ ਸਕੂਲ ਸਾਰੀਆਂ ਬਿਹਤਰੀਨ ਆਧੁਨਿਕ ਸੁੱਖ ਸਹੂਲਤਾਂ ਦੇ ਨਾਲ ਲੈਸ ਨੇ ਇਸ ਲਈ ਮੈਂ ਪੰਜਾਬ ਸਰਕਾਰ ਦਾ ਖਾਸ ਕਰਕੇ ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਪੰਜਾਬ ਸਰਦਾਰ ਹਰਜੋਤ ਸਿੰਘ ਜੀ ਬੈਂਸ ਸਿੱਖਿਆ ਮੰਤਰੀ ਅਤੇ ਸਾਡੇ ਹਲਕੇ ਦੇ ਹਰਮਨ ਪਿਆਰੇ ਐਮਐਲਏ ਪ੍ਰਿੰਸ